ਪਾਵਨ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਸਥਾਨ ਦੇ ਦਰਸ਼ਨ ਦਿਦਾਰੇ ਕਰਕੇ ਇੱਥੇ ਇੱਕ ਡੈਂਟਲ ਕਲੀਨਿਕ ਦਾ ਉਦਘਾਟਨ ਕਰਨ ਵਾਸਤੇ ਹਾਜ਼ਰ ਹੋਏ ਹਾਂ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਾਰ ਸੌ ਸਾਲਾ ਪ੍ਰਕਾਸ਼ ਸ਼ਤਾਬਦੀ ਨੂੰ ਸਮਰਪਿਤ ਜੋ ਸਰਦਾਰ S P Singh ji Oberoi Sarbat Da Bhala Charitable Trust register ਅਤੇ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਭਾਰਤ ਦੇ ਵੱਖ-ਵੱਖ ਥਾਵਾਂ ਦੇ ਉੱਪਰ ਮੈਡੀਕਲ ਲੈਬੋਰਟਰੀਆਂ ਖੋਲ੍ਹੀਆਂ ਜਾ ਰਹੀਆਂ ਸਨ, ਉਹਦੇ ਨਾਲ ਹੀ ਇਹ ਡੈਂਟਲ ਕਲੀਨਿਕ ਜਿਹੜਾ ਕਾਦੀਆਂ ਦੇ ਵਿੱਚ ਖੋਲ੍ਹਿਆ ਗਿਆ। ਮੈਂ ਇਸ ਦੀ ਸਮੂਹ Sarbat Da Bhala Charitable Trust ਦੀ ਟੀਮ ਨੂੰ, ਸਰਦਾਰ oberoi ਸਾਹਿਬ ਨੂੰ ਔਰ ਕਾਦੀਆਂ ਨਿਵਾਸੀ ਸਿੱਖ ਸੰਗਤਾਂ ਔਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਗ੍ਰੰਥੀ ਸਿੰਘ ਸੇਵਾਦਾਰਾਂ ਨੂੰ ਲੱਖ ਲੱਖ ਮੁਬਾਰਕ ਵਧਾਈ ਦੇਣਾ ਕਿ ਜਿਨ੍ਹਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਪਹਿਲਾਂ ਵੀ ਇੱਥੇ ਇੱਕ ਮੈਡੀਕਲ ਲੈਬੋਰਟਰੀ ਜਿਹੜੀ ਸੀ ਖੋਲ੍ਹੀ ਗਈ ਸੀ, ਜਿਹਦੇ ਵਿੱਚ ਸੈਂਕੜੇ ਜਿਹੜੇ ਲੋੜਵੰਦ ਆ ਇੱਥੇ ਆ ਕੇ ਬਹੁਤ ਹੀ ਵਾਜਬ ਰੇਟਾਂ ਦੇ ਉੱਪਰ ਆਪਣੇ ਜਿਹੜੇ ਮੈਡੀਕਲ ਟੈਸਟ ਆ ਖੂਨ ਦੇ ਉਹ ਕਰਵਾਉਂਦੇ ਆ, ਜਿਹਦਾ ਬਹੁਤ ਵੱਡਾ ਫਾਇਦਾ ਇਲਾਕੇ ਨੂੰ ਕਾਦੀਆਂ ਕਸਬੇ ਦੇ ਇਲਾਕੇ ਦੇ ਵਿੱਚ ਹੋਇਆ। ਸੈਂਕੜੇ ਲੋੜਵੰਦ ਰੋਜ਼ਾਨਾ ਇੱਥੇ ਆ ਕੇ ਕਾਦੀਆਂ ਗੁਰਦੁਆਰਾ ਸਾਹਿਬ ਇਹ ਲੈਬੋਰਟਰੀ ਦੇ ਵਿੱਚ ਆਪਣੇ ਟੈਸਟ ਕਰਾਉਂਦੇ ਆ ਔਰ ਸੰਗਤਾਂ ਦੀ ਮੰਗ ਦੇ ਅਨੁਸਾਰ ਜਦੋਂ ਅਸੀਂ ਇਸ ਲੈਬੋਰਟਰੀ ਦਾ ਉਦਘਾਟਨ ਕਰਨ ਵਾਸਤੇ ਆਏ ਸੀ ਤਾਂ ਉਦੋਂ ਹੀ ਸੰਗਤਾਂ ਨੇ ਇਸ ਡੈਂਟਲ ਕਲੀਨਿਕ ਦੇ ਮੰਗ ਕੀਤੀ ਸੀ। ਤਾਂ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਕਿ ਇਸ ਡੈਂਟਲ ਕਲੀਨਿਕ ਦਾ ਉਦਘਾਟਨ ਜਿਹੜਾ ਉਹ ਕੀਤਾ ਗਿਆ ਵਾ। ਸਰਦਾਰ oberoi ਸਾਹਿਬ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਤਿਕਾਰਤ ਸ਼ਖਸੀਅਤਾਂ ਇਸ ਸਮੇਂ ਇੱਥੇ ਪੁੱਜੀਆਂ ਹੋਈਆਂ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਬੜੀ ਰਹਿਮਤ ਬਖਸ਼ਿਸ਼ ਹੈ। ਸਰਦਾਰ S P Singh ji Oberoi ਜਿਹੜੇ ਲੋਕ ਸੇਵਾ ਦੇ ਕਾਰਜ, ਸਰਬੱਤ ਦੇ ਭਲੇ ਦੇ ਕਾਰਜ, ਚਾਹੇ ਉਹ ਵਿਦੇਸ਼ਾਂ ਦੇ ਅੰਦਰ ਜਿਹੜੇ ਫਸ ਚੁੱਕੇ ਸਾਡੇ ਬੱਚੇ ਬੱਚੀਆਂ ਨੇ ਕਈ ਗਲਤ ਤਰੀਕੇ ਦੇ ਨਾਲ, ਉਹਨਾਂ ਦੀ ਮਦਦ ਕਰਨੀ ਹੋਵੇ, ਚਾਹੇ ਉੱਥੇ ਫਸੇ ਹੋਏ ਪੰਜਾਬੀਆਂ ਜਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਦੇਸ਼ਾਂ 'ਚ ਪਹੁੰਚਾਉਣਾ ਹੋਵੇ, ਜਾਂ ਇਹ ਜਿਹੜੇ ਮੈਡੀਕਲ ਸਹੂਲਤਾਂ ਦੇ ਵਾਸਤੇ ਪੰਜਾਬ, ਹਰਿਆਣਾ, ਹੋਰ ਸਟੇਟਾਂ ਦੇ ਅੰਦਰ ਵੀ ਮੈਡੀਕਲ ਲੈਬੋਰਟਰੀਆਂ ਖੋਲ੍ਹਣ ਦੀ ਗੱਲ ਹੋਵੇ, ਚਾਹੇ ਅੱਜ ਡੈਂਟਲ ਕਲੀਨਿਕ ਦੀ ਗੱਲ ਹੋਵੇ, ਇਹ ਬਹੁਤ ਵੱਡੀਆਂ ਸੇਵਾਵਾਂ ਸਰਦਾਰ oberoi ਸਾਹਿਬ ਵੱਲੋਂ Sarbat Da Bhala Charitable Trust ਵੱਲੋਂ ਕੀਤੀਆਂ ਜਾ ਰਹੀਆਂ ਨੇ। ਇੱਕ ਇਸ ਤਰ੍ਹਾਂ ਦਾ Trust ਹੈ, ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਬਾਕੀ ਸਾਰੇ Trust ਜਿਹੜੇ ਆ ਉਹ ਸੰਗਤਾਂ ਸਹਿਯੋਗ ਕਰਦੀਆਂ ਨੇ ਤੇ Trust ਜਿਹੜੇ ਆ ਫਿਰ ਉਹ ਸੰਗਤਾਂ ਦੀ ਮਦਦ ਕਰਦੇ, ਲੋਕ ਭਲਾਈ ਦੇ ਕਾਰਜ ਕਰਦੇ ਆ। ਇਹ ਇਹੋ ਜਿਹਾ Trust ਹੈ ਜਿਹਦੀ ਕੋਈ ਰਸੀਦ ਬੁੱਕ ਨਹੀਂ ਹੈ ਔਰ ਸਰਦਾਰ oberoi ਸਾਹਿਬ ਆਪਣੀ ਕਮਾਈ ਦਾ ਅਠਾਨਵੇਂ ਪਰਸੈਂਟ ਹਿੱਸਾ ਜਿਹੜਾ ਉਹ ਇਸ Trust ਦੇ ਰਾਹੀਂ ਲੋਕ ਸੇਵਾ ਦੇ ਕਾਰਜਾਂ ਦੇ ਵਿੱਚ ਲਾਉਂਦੇ। ਸੋ ਬਹੁਤ ਵੱਡੇ ਕਾਰਜ ਜਿਹੜੇ ਆ ਉਹ Sarbat Da Bhala Charitable Trust ਵੱਲੋਂ ਕੀਤੇ ਜਾਂਦੇ। ਸੋ ਮੈਂ ਬਹੁਤ ਬਹੁਤ ਮੁਬਾਰਕ ਵਧਾਈ ਦੇਣਾ ਕਿ ਅੱਜ ਇਹ ਜਿਹੜਾ ਡੈਂਟਲ ਕਲੀਨਿਕ ਆ ਇਹਦਾ ਇਲਾਕੇ ਦੀਆਂ ਸੰਗਤਾਂ ਲਾਭ ਉਠਾਉਣਗੀਆਂ। ਇੱਥੇ ਬਹੁਤ ਕਾਬਲ ਡਾਕਟਰ ਸਾਹਿਬ ਤੇ ਪੂਰਾ ਸਟਾਫ ਜਿਹੜਾ ਬੈਠੇਗਾ ਔਰ ਦੰਦਾਂ ਦੇ ਡਾਕਟਰ ਜਿਹੜੇ ਆ ਇਲਾਕੇ ਦੇ ਜਿਹੜੇ ਕੋਈ ਦੰਦਾਂ ਦੀ ਪ੍ਰੋਬਲਮ ਦੇ ਨਾਲ ਕੋਈ ਮਰੀਜ਼, ਉਹਨਾਂ ਪ੍ਰੋਬਲਮ ਨੂੰ ਹੱਲ ਕਰਨਗੇ, ਮਰਜ਼ ਦਾ ਇਲਾਜ ਕਰਨਗੇ। ਸੋ ਇਸ ਗੱਲ ਦੀ ਬਹੁਤ ਬਹੁਤ ਵਧਾਈ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ। Sarbat Da Bhala Charitable Trust ਦੀ ਸਮੁੱਚੀ ਟੀਮ, ਡਾਕਟਰ ਸਰਦਾਰ ਉਬਰਾਏ ਸਿੰਘ, ਸਰਦਾਰ S p Singh ji Oberoi ਔਰ ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਮੁੱਖ ਗ੍ਰੰਥੀ ਸਾਹਿਬ ਤੇ ਸਾਰੀਆਂ ਸੰਗਤਾਂ ਜਿਹੜੇ ਹਰ ਸਮੇਂ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ, ਉਹਨਾਂ ਨੂੰ ਸਤਿਗੁਰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਤੇ ਸਾਡੀਆਂ ਸ਼ੁਭ ਇੱਛਾਵਾਂ ਵੀ ਇਸ Trust ਦੇ ਨਾਲ ਆ, ਸਰਦਾਰ ਉਬਰਾਏ ਸਾਹਿਬ ਦੇ ਨਾਲ ਆ। ਤੇ ਅੱਜ ਸੈਂਕੜੇ ਮੀਲਾਂ ਦਾ ਪੈਂਡਾ ਤੈਅ ਕਰਕੇ ਆਪਣੇ ਨਗਰ ਕਾਦੀਆਂ ਦੇ ਵਿੱਚ ਇਸ ਡੈਂਟਲ ਕਲੀਨਿਕ ਦੇ ਉਦਘਾਟਨ ਦੇ ਸਮੇਂ ਪਹੁੰਚੇ ਆ। ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ, Sarbat ਦਾ ਭਲਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ Sarbat ਦਾ ਭਲਾ। ਆਓ ਸਾਰੇ ਆਪਾਂ ਆਪਣੇ ਗੁਰੂ ਦੇ ਬਖਸ਼ੇ ਸਿਧਾਂਤ ਅਨੁਸਾਰ ਧਰਮ ਦੀ ਕਿਰਤ ਕਰਦੇ, ਨਾਮ ਜਪਦੇ, ਵੰਡ ਛਕਦੇ ਹੋਏ ਲੋਕ ਭਲਾਈ ਦੇ, ਮਨੁੱਖਤਾ ਦੀ ਸੇਵਾ ਦੇ ਕਾਰਜਾਂ ਦੇ ਵਿੱਚ ਜਿਹੜਾ ਆਪੋ ਆਪਣਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।